ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਬਿਆਪਤ ਹਰਖ ਸੋਗ ਬਿਸਤਾਰ, ਬਿਆਪਤ ਸੁਰਗ ਨਰਕ ਅਵਤਾਰ। ਬਿਆਪਤ ਧਨ ਨਿਰਧਨ ਪੇਖ ਸੋਭਾ, ਮੂਲ ਬਿਆਧੀ ਬਿਆਪਸ ਲੋਭਾ। ਮਾਇਆ ਬਿਆਪਤ ਬਹੁ ਪਰਕਾਰੀ, ਸੰਤ ਜੀਵੈ ਪ੍ਰਭ ਓਟ ਤੁਮਾਰੀ। ਰਹਾਉ। ਬਿਆਪਤ ਹੰਗ ਬੁੱਧ ਕਾ ਮਾਤਾ, ਬਿਆਪਤ ਪੁੱਤਰ ਕਲਤਰ ਸੰਗ ਰਾਤਾ। ਬਿਆਪਤ ਹਸਤ ਘੋੜੇ ਅਰ ਬਸਤਾ, ਬਿਆਪਤ ਰੂਪ ਜੋਬਨ ਮਦ ਮਸਤਾ। ਬਿਆਪਤ ਭੂਮ ਰੰਕ ਅਰ ਰੰਗਾ, ਬਿਆਪਤ ਗੀਤ ਨਾਦ ਗੁਣ ਸਨ ਸੰਗਾ। ਬਿਆਪਤ ਸੇਜ ਮਹਿਲ ਸਿੰਗਾਰ, ਪੰਚ ਦੂਤ ਬਿਆਪਤ ਅੰਧਿਆਰ। ਬਿਆਪਤ ਕਰਮ ਕਰੇ ਹਉ ਫਾਸਾ, ਬਿਆਪਤ ਗ੍ਰਿਸਤ ਬਿਆਪਤ ਉਦਾਸਾ। ਆਚਾਰ ਵਿਹਾਰ ਬਿਆਪਤ ਇਹ ਜਾਤ, ਸਭ ਕਿਛ ਬਿਆਪਤ ਬਿਨ ਹਰ ਰੰਗ ਰਾਤ। ਸੰਤਨ ਕੇ ਬੰਧਨ ਕਾਟੇ ਹਰ ਰਾਏ, ਤਾ ਕੋ ਕਹਾਂ ਬਿਆਪੈ ਮਾਏ। ਕਹੋ ਨਾਨਕ ਜਨ ਧੂਰੀ ਸੰਤ ਪਾਈ, ਤਾਂ ਕੇ ਨਿਕਟ ਨਾ ਆਵੈ ਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 182 ਦੇ ਉੱਪਰ ਅੰਕਿਤ ਹੈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ। ਸੰਸਾਰ ਦੇ ਵਿੱਚ ਮਾਇਆ ਦਾ ਜਿਹੜਾ ਪ੍ਰਭਾਵ ਹੈ, ਉਸ ਵੇਲੇ ਮਨੁੱਖ ਦੇ ਉੱਪਰ ਪ੍ਰਭਾਵ ਪਾਉਂਦਾ ਹੈ ਜਿਸ ਵੇਲੇ ਇਹ ਪਰਮੇਸ਼ਰ ਤੋਂ ਟੁੱਟ ਜਾਂਦਾ ਹੈ। ਗੁਰੂ ਅਮਰਦਾਸ ਜੀ ਨੇ ਇੱਕ ਪੰਕਤੀ ਦੇ ਵਿੱਚ ਹੀ ਮਾਇਆ ਦੀ ਵਿਆਖਿਆ ਕੀਤੀ। ਮਾਇਆ ਸਿਰਫ ਦੌਲਤ ਪੈਸੇ ਨੂੰ ਨਹੀਂ ਆਖਿਆ, ਮਾਇਆ ਕੀ ਹੈ? ਪਾਤਸ਼ਾਹ ਕਹਿੰਦੇ, ਗੁਰੂ ਅਮਰਦਾਸ ਜੀ ਕਹਿੰਦੇ, ਇਹ ਮਾਇਆ ਜਿਤ ਹਰ ਵਿਸਰੈ। ਕਹਿੰਦੇ ਉਹ ਹਰ ਇੱਕ ਚੀਜ਼ ਮਾਇਆ ਜਦੋਂ ਰੱਬ ਭੁੱਲ ਜਾਂਦਾ ਹੈ। ਇਹ ਮਾਇਆ ਜਿਤ ਹਰ ਵਿਸਰੇ, ਮੋਹ ਉਪਜੇ ਭਾਉ ਦੂਜਾ ਲਾਇਆ। ਔਰ ਸਤਿਗੁਰੂ ਮਹਾਰਾਜ ਕਹਿੰਦੇ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਹਰੇਕ ਸਮੇਂ ਸਾਨੂੰ ਜੀਵਨ ਦਾ ਰਾਹ ਦੱਸਣ ਦਾ ਸਤਿਗੁਰੂ ਮਹਾਰਾਜ ਨੇ ਉਪਦੇਸ਼ ਕੀਤਾ। ਹੁਣ ਮਾਇਆ ਧਾਰੀ ਕੌਣ ਹੈ ਜਿਹਦੇ ਉੱਪਰ ਮਾਇਆ ਪ੍ਰਭਾਵ ਪਾਉਂਦੀ ਹੈ? ਬੜੀ ਸੋਹਣੀ ਉਦਾਹਰਨ ਦਿੱਤੀ ਹੈ ਸਾਧ ਸੰਗਤ ਜੀ ਸਤਿਗੁਰੂ ਜੀ ਨੇ। ਕਹਿੰਦੇ ਜਿਹੜਾ ਮਾਇਆ ਧਾਰੀ ਦੇ ਉਹਦੀ ਨਿਸ਼ਾਨੀ ਦੱਸੀ ਹੈ। ਕਹਿੰਦੇ ਮਾਇਆ ਧਾਰੀ ਉਹ ਹੈ ਜਿਹਦੇ ਕੋਲ ਨਾ ਆ ਕੇ ਬੰਦਾ ਖੜਾ ਵੀ ਹੋ ਜਾਏ ਤੇ ਉਹਨੇ ਦੇਖਣਾ ਨਹੀਂ, ਉਹਨੂੰ ਪਤਾ ਵੀ ਮੇਰੇ ਕੋਲ ਕੋਈ ਖੜਾ ਹੈ। ਉਹ ਆ ਕੇ ਉਹਦੇ ਕੋਲ ਆ ਕੇ ਉਹਨੂੰ ਕੁਛ ਗੱਲ ਵੀ ਕਹਿ ਰਿਹਾ, ਉਹ ਸੁਣਦਾ ਨਹੀਂ ਹੈ ਕਿਉਂਕਿ ਉਹ ਗਰੀਬ ਹੈ। ਤੇ ਮਾਇਆ ਧਾਰੀ ਦੀ ਇਹ ਨਿਸ਼ਾਨੀ ਹੈ। ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲਕ ਝੋਲਾ। ਕਿਉਂਕਿ ਉਹਦੇ ਉੱਪਰ ਮਾਇਆ ਦਾ ਪ੍ਰਭਾਵ ਪੈ ਚੁੱਕਾ ਹੈ। ਮਾਇਆ ਕਿੰਨੇ ਤਰੀਕਿਆਂ ਦੇ ਨਾਲ ਸੰਸਾਰ ਦੇ ਵਿੱਚ ਵਿਆਪਕ ਹੈ। ਅੱਜ ਦੇ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸਾਹਿਬ ਕਹਿੰਦੇ ਮਾਇਆ ਵਿਆਪਤ ਬਹੁ ਪ੍ਰਕਾਰੀ। ਮਾਇਆ ਬਹੁਤ ਤਰੀਕਿਆਂ ਦੇ ਨਾਲ ਸੰਸਾਰ ਦੇ ਵਿੱਚ ਵਿਚਰ ਰਹੀ ਹੈ। ਪਰ ਸਭ ਕਹਿੰਦੇ ਸੰਤ ਜੀਵੈ ਪ੍ਰਭ ਓਟ ਤੁਮਾਰੀ। ਪਰ ਜਿਹੜੇ ਪ੍ਰਭੂ ਦੇ ਪਿਆਰੇ ਆ ਉਹ ਪਰਮੇਸ਼ਰ ਦੇ ਆਸਰੇ ਜੀਂਦੇ ਆ, ਉਹ ਆਤਮਿਕ ਮੌਤੇ ਨਹੀਂ ਮਰਦੇ। ਮਾਇਆ ਵਿਆਪਤ ਬਹੁ ਪ੍ਰਕਾਰੀ, ਸੰਤ ਜੀਵੈ ਪ੍ਰਭ ਓਟ ਤੁਮਾਰੀ। ਹੁਣ ਸਤਿਗੁਰੂ ਦੱਸ ਰਹੇ ਕਿੱਥੇ ਕਿੱਥੇ ਵਿਆਪਕ ਆ ਮਾਇਆ। ਬਿਆਪਤ ਹਰਗ ਸੋਗ ਵਿਸਥਾਰ।
ਕਹਿੰਦੇ ਮਨੁੱਖ ਜਿਹੜਾ ਹੈ ਨਾ, ਮਾਇਆ ਦੇ ਪ੍ਰਭਾਵ ਦੇ ਵਿੱਚ ਹੀ ਖੁਸ਼ ਹੋ ਰਿਹਾ ਤੇ ਮਾਇਆ ਦੇ ਪ੍ਰਭਾਵ ਦੇ ਵਿੱਚ ਹੀ ਦੁਖੀ ਹੋ ਰਿਹਾ। ਹਰਖ ਸੋਗ ਦਾ ਇਹ ਸਾਰਾ ਵਿਸਤਾਰਾ ਹੈ ਤੇ ਉਹ ਮਾਇਆ ਦੇ ਪ੍ਰਭਾਵ ਦੇ ਵਿੱਚ ਹੀ ਹੱਸ ਰਿਹਾ ਤੇ ਮਾਇਆ ਦੇ ਪ੍ਰਭਾਵ ਦੇ ਵਿੱਚ ਹੀ ਰੋ ਰਿਹਾ। ਬਿਆਪਤ ਹਰਖ ਸੋਗ ਬਿਸਤਾਰ, ਬਿਆਪਤ ਸੁਰਗ ਨਰਕ ਅਵਤਾਰ। ਬੜੇ ਲਾਲਚ ਦਿੱਤੇ ਜਾਂਦੇ, ਧਾਰਮਿਕ ਤੌਰ ਤੇ ਵੀ ਦਿੱਤੇ ਜਾਂਦੇ। ਆਹ ਕਰੋਗੇ ਤੁਹਾਨੂੰ ਸਵਰਗ ਮਿਲੇਗਾ, ਆਹ ਨਹੀਂ ਕਰੋਗੇ ਤੁਹਾਨੂੰ ਨਰਕ ਮਿਲੇਗਾ। ਗੁਰਮਤਿ ਨੇ ਸਾਨੂੰ ਸਮਝਾਇਆ। ਪਾਤਸ਼ਾਹ ਕਹਿੰਦੇ ਭਾਈ ਸੁਰਗ ਵਾਸ ਨਾ ਵਾਚੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ ਮਨੇ ਨਾ ਕੀਚੇ ਆਸ। ਸਵਰਗਾਂ ਦੀ ਲਾਲਸਾ ਨਹੀਂ ਰੱਖਣੀ ਤੇ ਨਰਕਾਂ ਤੋਂ ਡਰਨਾ ਨਹੀਂ ਹੈ। ਇਹ ਸਭ ਤੋਂ ਵੱਡਾ ਸਵਰਗ ਹੈ ਜਿੱਥੇ ਤੁਸੀਂ ਬੈਠੇ ਹੋ। ਪਾਤਸ਼ਾਹ ਕਹਿੰਦੇ ਤਾਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਤੇ ਨਾ ਕਿਸੇ ਨੇ ਸਵਰਗ ਦੇਖਿਆ ਤੇ ਨਾ ਕਿਸੇ ਨੇ ਆ ਕੇ ਦੱਸਿਆ ਤੇ ਨਾ ਕੋਈ ਜੀਂਦਾ ਜਾ ਸਕਦਾ। ਬਿਆਪਤ ਸੁਰਗ ਨਰਕ ਅਵਤਾਰ, ਬਿਆਪਤ ਧਨ ਨਿਰਧਨ ਪੇਖ ਸੋਭਾ। ਕਹਿੰਦੇ ਭਾਈ ਮਾਇਆ ਜਦੋਂ ਮਨੁੱਖ ਦੇ ਉੱਪਰ ਵਿਆਪਦੀ ਹੈ ਨਾ, ਪ੍ਰਭਾਵ ਪਾਉਂਦੀ ਹੈ, ਉਹਨੂੰ ਸਮਝ ਆਈ ਜਾਂਦੀ ਹੈ ਵੀ ਇਹ ਧਨ ਹੈ, ਇਹ ਗਰੀਬ ਹੈ, ਆਹ ਸੋਭਾ ਹੈ। ਪਰ ਸਭ ਕਹਿੰਦੇ ਮੂਲ ਬਿਆਧੀ ਬਿਆਪਸ ਲੋਭਾ। ਪਰ ਮੂਲ ਬਿਮਾਰੀ ਜਿਹੜੀ ਹੈ ਨਾ, ਸਤਿਗੁਰੂ ਕਹਿੰਦੇ ਲੋਭ ਦੇ ਵਿੱਚ ਫਸਿਆ ਹੋਇਆ। ਮੈਂ ਆਹ ਵੀ ਕਰਨਾ, ਮੈਂ ਆਹ ਵੀ ਕਰਨਾ, ਮੈਂ ਆਹ ਵੀ ਕਰਨਾ। ਮੂਲ ਵਿਆਧੀ ਵਿਆਪਸ ਲੋਭਾ। ਕਿਉਂਕਿ ਮਨੁੱਖ ਜਿਹੜਾ ਹੈ ਨਾ ਸਾਧ ਸੰਗਤ ਜੀ, ਲਾਲਚ ਵਸ ਵਿੱਚ ਆ ਕੇ ਕਈ ਤਰੀਕਿਆਂ ਦੇ ਕਰਮ ਕਰ ਬੈਠਦਾ, ਫਿਰ ਪਛਤਾਉਂਦਾ ਹੈ। ਤੇ ਸਤਿਗੁਰੂ ਤਾਂ ਕਹਿ ਰਹੇ ਆ, ਕਹਿੰਦੇ ਮੂਲ ਵਿਆਧੀ, ਸਾਰੇ ਮੂਲ ਦੀ ਬਿਮਾਰੀ ਜਿਹੜੀ ਹੈ ਨਾ, ਵਿਆਪਸ ਲੋਭਾ। ਲੋਭ ਕਰਕੇ ਫਿਰ ਦੋ ਨੰਬਰ ਦੇ ਕੰਮ ਕਰਦਾ ਹੈ, ਗਲਤ ਕੰਮ ਕਰਦਾ ਹੈ, ਗਲਤ ਤਰੀਕੇ ਦੇ ਨਾਲ ਕਮਾਈ ਕਰਦਾ ਹੈ, ਨੌਕਰੀ ਵੀ ਕਰਦਾ, ਉਹਦੇ ਵਿੱਚ ਵੀ ਰਿਸ਼ਵਤ ਲੈਂਦਾ ਹੈ। ਮਾਇਆ ਵਿਆਪਤ ਬਹੁ ਪ੍ਰਕਾਰੀ। ਮਾਇਆ ਜਿਹੜੀ ਹੈ ਕਿੰਨੇ ਪ੍ਰਕਾਰ ਦੇ ਨਾਲ ਲੋਕਾਂ ਦੇ ਉੱਪਰ ਪ੍ਰਭਾਵ ਪਾਉਂਦੀ ਹੈ। ਪਰ ਸਾਹਿਬ ਕਹਿੰਦੇ ਸੰਤ ਜੀਵੈ, ਪ੍ਰਭ ਓਟ ਤੁਮਾਰੀ। ਪ੍ਰਭਾਵ ਤਾਂ ਬਹੁਤ ਹੈ ਨਾ ਮਾਇਆ ਦਾ, ਪਰ ਭਾਗਾਂ ਵਾਲੇ ਗੁਰਸਿੱਖ ਜਿਹੜੇ ਦੋਨੇ ਟਾਈਮ ਬੈਠ ਕੇ ਬਾਣੀ ਪੜ੍ਹਦੇ ਆ, ਸਹਿਜ ਪਾਠ ਕਰਦੇ ਆ, ਸੰਗਤ ਕਰਦੇ ਆ, ਸੇਵਾ ਕਰਦੇ ਆ, ਉਹ ਇਸ ਪ੍ਰਭਾਵ ਤੋਂ ਬਚ ਜਾਂਦੇ। ਉਹ ਕਾਹਦਾ ਤਰੀਕਾ ਕੀ? ਉਹ ਸਤਿਗੁਰ ਦੀ ਸ਼ਰਨ ਵਿੱਚ ਆ ਜਾਂਦੇ। ਮਾਇਆ ਵਿਆਪਤ ਬਹੁ ਪ੍ਰਕਾਰੀ, ਸੰਤ ਜੀਵੇ ਪ੍ਰਭ ਓਟ ਤੁਮਾਰੀ। ਰਹਾਉ। ਬਿਆਪਤ ਹੰਗ ਬੁੱਧ ਕਾ ਮਾਤਾ। ਕਹਿੰਦੇ ਵਿਆਪਕ ਜਿਸ ਵੇਲੇ ਹੰਕਾਰੀ ਹੋ ਜਾਂਦਾ ਨਾ ਮਨੁੱਖ, ਹੰਕਾਰ ਦੇ ਵਿੱਚ ਜਿਹੜਾ ਮਸਤ ਹੈ, ਇਹ ਸਮਝ ਲਓ ਕਿ ਉਹਦੇ ਉੱਪਰ ਮਾਇਆ ਜਿਹੜੀ ਆਪਣਾ ਪ੍ਰਭਾਵ ਪਾ ਚੁੱਕੀ ਹੈ, ਹੰਕਾਰ ਦੇ ਵਿੱਚ। ਬਿਆਪਤ ਪੁੱਤਰ ਕਲਤਰ ਸੰਗ ਰਾਤਾ। ਮੇਰੇ ਪੁੱਤਰ ਇਦਾਂ ਦੇ, ਮੇਰੇ ਪੁੱਤਰ ਇਦਾਂ ਦੇ, ਆਹ ਕਰ ਦਿਆਂਗੇ, ਚੁੱਕ ਦਿਆਂਗੇ, ਵੱਢ ਦਿਆਂਗੇ। ਕਲੱਤਰ ਕਹਿੰਦੇ ਇਸਤਰੀ, ਮੇਰੀ ਘਰ ਵਾਲੀ ਬੜੀ ਸੋਹਣੀ ਹੈ। ਇਹਦੇ ਵਿੱਚ ਇਹ ਕਹਿੰਦੇ ਮਾਇਆ ਪ੍ਰਭਾਵ ਪਿਆ ਤੇ ਮਨੁੱਖ ਜਿਹੜਾ ਕੀ ਬੋਲ ਰਿਹਾ ਤੇ ਕਹਿੰਦੇ ਇਹ ਵੀ ਸਮਝ ਨਹੀਂ ਆ। ਬਿਆਪਤ ਪੁੱਤਰ ਕਲਤਰ ਸੰਗ ਰਾਤਾ, ਬਿਆਪਤ ਹਸਤ ਘੋੜੇ ਅਰ ਬਸਤਾ। ਮਾਇਆ ਜਦੋਂ ਪ੍ਰਭਾਵ ਪਾ ਜਾਂਦੀ ਹੈ ਮਨੁੱਖ ਦੇ ਉੱਪਰ, ਕਹਿੰਦਾ ਮੇਰੇ ਵਰਗੇ ਘੋੜੇ ਕਿਸੇ ਕੋਲ ਨਹੀਂ, ਮੇਰੇ ਵਰਗੇ ਹਾਥੀ ਕੋਈ ਨਹੀਂ ਕਿਸੇ। ਇਹ ਹੁਣ ਪੁਰਾਣੇ ਸਮੇਂ ਦੀ ਗੱਲ ਕਰਦੇ, ਅੱਜ ਸਮੇਂ ਕਿ ਮੇਰੇ ਵਰਗੀ ਜਿਹੜੀ ਗੱਡੀ ਹੈ ਨਾ, ਉਹ ਕਿਸੇ ਕੋਲ ਵੀ ਨਹੀਂ ਹੈ। ਜਿਹੜੀ ਮੇਰੀ ਗੱਡੀ ਹੈ ਨਾ, ਉਹ ਮੇਰੀ ਗੱਡੀ ਹੈ, ਦੂਸਰੇ ਕੋਲ ਤਾਂ ਹੈ ਹੀ ਕੁਛ ਨਹੀਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਮਾਇਆ ਪ੍ਰਭਾਵ ਪਾ ਲੈਂਦੀ, ਜਿਹੜਾ ਫਿਰ ਦਿਖਾਵੇ ਦੇ ਵਿੱਚ ਆ ਜਾਂਦਾ ਹੈ, ਸਿਰਫ ਫੂੰ ਫਾਂ ਦੇ ਵਿੱਚ ਕਿ ਮੈਂ ਬੜੀ ਸੂਖਸ਼ਮ ਜਿਹੀ ਚੀਜ਼ ਆ ਹਉਮੈ ਜਿਹੜੀ। ਬਿਆਪਤ ਹਸਤ ਘੋੜੇ ਅਰ ਬਸਤਾ, ਅਰ ਕਹਿੰਦੇ ਅਤੇ, ਬਸਤਾ ਮਤਲਬ ਮੇਰਾ ਘਰ ਹੀ ਬੜਾ ਸੋਹਣਾ ਹੈ, ਮੇਰੇ ਘਰ ਵਰਗਾ ਘਰ ਕਿਸੇ ਦਾ ਨਹੀਂ ਹੈ। ਬਿਆਪਤ ਰੂਪ ਜੋਬਨ ਮਦ ਮਸਤਾ। ਆਪਣਾ ਰੂਪ ਹੀ ਦੇਖੀ ਜਾਂਦਾ ਹੈ ਕਿ ਮੇਰੇ ਤੋਂ ਸੋਹਣਾ ਕੋਈ ਨਹੀਂ, ਆਪਣੀ ਜਵਾਨੀ ਤੇ ਮਾਣ ਕਰਦਾ। ਮਦ ਕਹਿੰਦੇ ਸ਼ਰਾਬ ਨੂੰ, ਨਸ਼ੇ ਨੂੰ, ਨਸ਼ੇ ਦੇ ਵਿੱਚ ਮਸਤ ਹੈ। ਮਾਇਆ ਨੇ ਪ੍ਰਭਾਵ ਪਾ ਦਿੱਤਾ। ਵਿਆਪਤ ਰੂਪ ਜੋਬਨ ਮਦ ਮਸਤਾ, ਬਿਆਪਤ ਭੂਮ ਰੰਕ ਅਰ ਰੰਗਾ। ਮੈਂ ਇੰਨੀ ਜ਼ਮੀਨ ਦਾ ਮਾਲਕ, ਆਹ ਬੰਦਾ ਰੰਕ ਹੈ, ਆਹ ਬੰਦਾ ਅਮੀਰ ਹੈ, ਮਤਲਬ ਆਪ ਹੀ ਸਭ ਕੁਝ ਬਣਾ ਕੇ ਬੈਠਾ, ਕਿਉਂਕਿ ਮਾਇਆ ਦਾ ਇੰਨਾ ਪ੍ਰਭਾਵ ਪੈ ਗਿਆ। ਬਿਆਪਤ ਭੂਮ ਰੰਕ ਅਰ ਰੰਗਾ, ਬਿਆਪਤ ਗੀਤ ਨਾਦ ਸੁਣ ਸੰਗਾ। ਕਈਆਂ ਦੇ ਉੱਪਰ ਇੰਨਾ ਪ੍ਰਭਾਵ ਪੈ ਗਿਆ, ਗੰਦੇ ਗਾਣੇ ਸੁਣਦੇ ਆ, ਸੰਗੀਤ ਦੇ ਵਿੱਚ ਇੰਨੇ ਮਸਤ ਹੋ ਗਏ। ਬਿਆਪਤ ਗੀਤ ਨਾਦ ਸੁਣ ਸੰਗਾ, ਬਿਆਪਤ ਸੇਜ ਮਹਿਲ ਸ਼ਿੰਗਾਰ। ਕਿ ਜਿਹੜੀ ਮੇਰੀ ਸਹਿਜ ਆ ਨਾ, ਜਿਹੜਾ ਮੇਰਾ ਪਲੰਘ ਆ, ਇੱਦਾਂ ਦਾ ਪਲੰਘ ਹੀ ਕਿਸੇ ਦੇ ਕੋਲ ਨਹੀਂ ਹੈ। ਮਹਿਲ ਸ਼ਿੰਗਾਰ, ਆਪਣੇ ਮਹਿਲ ਨੂੰ ਸ਼ਿੰਗਾਰੀ ਜਾਂਦਾ, ਆਪਣੇ ਘਰ ਨੂੰ ਹੀ ਸ਼ਿੰਗਾਰੀ ਜਾਂਦਾ। ਥੋੜ੍ਹੇ ਕੁ ਸਾਲ ਨਿਕਲਦੇ ਵੀ ਹੁਣ ਚੀਜ਼ਾਂ ਬਦਲ ਦਿਓ, ਹੁਣ ਰੰਗ ਬਦਲ ਦਿਓ, ਹੁਣ ਫਰਨੀਚਰ ਬਦਲ ਦਿਓ, ਉਹਨੂੰ ਸ਼ਿੰਗਾਰ ਰਿਹਾ। ਕਹਿੰਦੇ ਮਾਇਆ ਦੇ ਪ੍ਰਭਾਵ ਪਿਆ। ਬਿਆਪਤ ਸੇਜ ਮਹਿਲ ਸ਼ਿੰਗਾਰ, ਪੰਚ ਦੂਤ ਬਿਆਪਤ ਅੰਧਿਆਰ। ਪਾਤਸ਼ਾਹ ਕਹਿੰਦੇ ਅਗਿਆਨਤਾ ਵਿੱਚ ਹੈ, ਇਸ ਕਰਕੇ ਇਹਨੂੰ ਪੰਜੇ ਜਿਹੜੇ ਦੂਤ ਹੈ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਦੇ ਉੱਪਰ ਪ੍ਰਭਾਵ ਪਾ ਕੇ ਰੱਖਿਆ ਉਹਨਾਂ ਨੇ, ਉਹਨੇ ਵਿੱਚ ਵਿਆਪਕ ਹੋ ਗਏ। ਪੰਚ ਦੂਤ ਬਿਆਪਤ ਅੰਧਿਆਰ, ਬਿਆਪਤ ਕਰਮ ਕਰੇ ਹਉ ਫਾਸਾ। ਜੇ ਹੁਣ ਧਾਰਮਿਕ ਕਰਮ ਵੀ ਕਰਦਾ ਹੈ, ਹਉ ਦੇ ਵਿੱਚ ਫਸਿਆ। ਜਿੰਨੇ ਤੱਕਰ 50-100 ਬੰਦਿਆਂ ਨੂੰ ਦੱਸੇਗਾ ਨਹੀਂ, ਓਨੇ ਤੱਕਰ ਚੈਨ ਨਹੀਂ ਪੈਂਦੀ। ਅਸੀਂ ਨਾ ਇੱਕ ਬੋਰੀ ਕਣਕ ਦੀ ਗੁਰਦੁਆਰੇ ਦਿੱਤੀ, ਤੇ ਮੈਂ ਤਾਂ ਪੁੱਛਦਾ ਹੁੰਦਾ ਵੀ ਤੁਸੀਂ ਲੰਗਰ ਕਿੱਥੇ ਖਾਂਦੇ ਫਿਰ? ਇੱਕ ਬੋਰੀ ਦਿੱਤੀ ਆ ਤੁਸੀਂ, ਸਾਲ ਬਾਅਦ ਇੱਕ ਬੋਰੀ ਦਿੱਤੀ, ਉਹ ਵੀ 50 ਕਿਲੋ, ਤੇ ਲੰਗਰ ਹੁੰਦਾ ਤੇ 10-10 ਕਿਲੋ ਤਾਂ ਤੁਸੀਂ ਖਾ ਜਾਂਦਾ ਟੱਬਰ ਸਾਰਾ ਹੀ, ਤੇ ਉਹਨਾਂ ਤਾਂ ਖਾ ਲਿਆ ਨਾ, ਉਸ ਤੋਂ ਵੱਧ ਖਾ ਲਿਆ। ਤੇ 50 ਕਿਲੋ ਦਾ ਜਿਹੜਾ ਫਿਰ ਉੱਥੇ ਅਨਾਉਂਸਮੈਂਟ ਹੋਣੀ ਹੈ। ਮੈਂ ਤਾਂ ਬੜਾ ਹੈਰਾਨ ਹੁੰਦਾ ਕਿ ਜਦੋਂ ਉਗਰਾਹੀ ਹੁੰਦੀ ਹੈ ਤਾਂ ਲੱਗਦਾ ਵੀ ਬੋਲੀ ਕਰਕੇ ਹੀ ਗੁਰਪੁਰਬ ਮਨਾਉਣਾ ਇਹਨਾਂ ਨੇ। ਤੇ ਵੱਡੇ ਬੰਦੇ ਹੋ ਗਏ, ਛੋਟੇ ਬੰਦੇ ਹੋ ਗਏ, ਉਹ ਹੱਥ ਖੜ੍ਹਾ ਕਰੇਗਾ, ਇੱਕ ਬੋਰੀ, ਦੋ ਬੋਰੀ। ਤੇ ਕਹਿਣ ਦਾ ਭਾਵ ਹੈ ਕਿ ਜੀਵਨ ਦੇ ਵਿੱਚ ਜਿਹਨੇ ਦਿੱਤਾ ਉਹ ਪਰਮੇਸ਼ਰ ਜਿਹੜਾ ਉਹ ਭੁੱਲ ਗਿਆ। ਧਾਰਮਿਕ ਕਰਮ ਕਰਦਾ ਵੀ ਕਹਿੰਦੇ ਇਹਦੇ ਉੱਪਰ ਮਾਇਆ ਜਿਹੜੀ ਆ ਵਿਆਪਕ ਹੈ। ਬਿਆਪਤ ਕਰਮ ਕਰੈ ਹਉ ਫਾਸਾ। ਉਹ ਗੱਲ ਯਾਦ ਆਉਂਦੀ ਨਾ ਮਸਕੀਨ ਜੀ ਦੀ। ਇੱਥੇ ਵੀ ਇੱਕ ਬੰਦਾ ਆਇਆ ਸੀ, ਪਹਿਲਾਂ ਮੈਂ ਉਹ ਗੱਲ ਕਰਦਾ ਮਸਕੀਨ ਜੀ ਦੀ। ਪਟਨਾ ਸਾਹਿਬ ਦੀ ਧਰਤੀ ਤੇ ਸ਼ਾਮ ਦਾ ਸਮਾਂ ਸੀ ਤੇ ਮਸਕੀਨ ਸਾਹਿਬ ਪਹੁੰਚ ਗਏ। ਬਾਹਰ ਹੀ ਬੈਠ ਕੇ ਰਹਿਰਾਸ ਦਾ ਪਾਠ ਹੋ ਰਿਹਾ ਸੀ। ਇੱਕ ਬਜ਼ੁਰਗ ਆਇਆ, ਉਹਨੇ ਟੈਚੀ ਰੱਖਿਆ ਤੇ ਆਲੇ ਦੁਆਲੇ ਪੱਥਰਾਂ ਨੂੰ ਦੇਖੀ ਜਾਂਦਾ, ਪੱਥਰਾਂ ਨੂੰ ਦੇਖੀ ਜਾਂਦਾ। ਤੇ ਮਸਕੀਨ ਜੀ ਉੱਠ ਕੇ ਚਲੇ ਗਏ ਵੀ ਬਜ਼ੁਰਗੋ ਤੁਹਾਡਾ ਕੁਛ ਡਿੱਗ ਪਿਆ ਜਾਂ ਮੈਂ ਲੱਭ ਦਿਆਂ? ਕਹਿੰਦੇ ਨਹੀਂ ਨਹੀਂ ਨਹੀਂ, ਤੁਸੀਂ ਬੈਠੋ। ਕਹਿੰਦੇ ਮੇਰੇ ਕੋਲ ਰਿਹਾ ਨਹੀਂ ਗਿਆ, 10 ਕੁ ਮਿੰਟ ਮੈਨੂੰ ਹੋ ਗਏ, ਫੇਰ ਮੈਂ ਉੱਠ ਕੇ ਬਜ਼ੁਰਗੋ ਤੁਹਾਡਾ ਕੁਛ ਗਵਾਚਾ ਤਾਂ ਮੈਂ ਲੱਭ ਦਿੰਦਾ। ਕਹਿੰਦਾ ਗਵਾਚਾ ਗਵੂਚਾ ਕੁਛ ਨਹੀਂ, ਪਿਛਲੇ ਸਾਲ ਆਇਆ ਸੀ, 1100 ਰੁਪਈਆ ਦਿੱਤਾ ਸੀ ਤੇ ਉਹ ਮੈਨੇਜਰ ਕਹਿੰਦਾ ਸੀ ਵੀ ਤੁਹਾਡਾ ਨਾਮ ਇੱਥੇ ਪੱਥਰ 'ਤੇ ਲਿਖਾਂ, ਤੇ ਉਹ ਮੈਂ ਲੱਭਦਾ ਫਿਰਦਾ।
ਤੇ ਇੱਥੇ ਆ ਕੇ ਵੀ ਆਪਣਾ ਨਾਮ ਲੱਭਦੇ। ਇੰਨਾ ਕੁਛ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਹੁਣ ਇੱਥੇ ਦੀ ਗੱਲ ਦੱਸਦਾ, ਇੱਥੇ ਲੰਗਰ 'ਚ ਪੱਥਰ ਲੱਗਾ ਹੈ। ਉਸ ਬਜ਼ੁਰਗ ਨੇ ਰਸੀਦ ਕਟਾਈ ਹੈ ਗੁਰਮੁਖ ਪਰਿਵਾਰ, ਨਾਮ ਪੂਰਾ ਲਿਖਿਆ ਹੋਇਆ ਇੱਥੇ। ਉਹਦੀ ਰਸੀਦ ਗਵਾਚ ਗਈ, ਉਹਨੇ ਇੱਥੇ ਰੌਲਾ ਹੀ ਪਾ ਦਿੱਤਾ। ਫਿਰ ਉਹ ਰਸੀਦ ਬੁੱਕ ਪੁਰਾਣੀ ਕਢਾਈ, ਉਹਦੀ ਫੋਟੋ ਕਾਪੀ ਕਰਾਈ, ਮਤਲਬ ਲੋਕਾਂ ਨੂੰ ਰਸੀਦ ਵੀ ਦਿਖਾਣੀ। ਲੇਕਿਨ ਕਹਿੰਦਾ ਮੈਂ ਗੁਰਮੁਖ ਪਰਿਵਾਰ ਦੀ ਸੇਵਾ ਕੀਤੀ, ਜਿਹਨੂੰ ਨਹੀਂ ਪਤਾ ਸੀ ਉਹਨੂੰ ਵੀ ਦੱਸ ਦਿੱਤਾ। ਤੇ ਇੰਨਾ ਕਹਿੰਦੇ ਮਾਇਆ ਦਾ ਪ੍ਰਭਾਵ ਜਿਹੜਾ ਸਤਿਗੁਰੂ ਮਹਾਰਾਜ ਕਹਿੰਦੇ ਹਉ ਕਰ ਰਿਹਾ, ਕਰਮ ਤਾਂ ਕਰ ਰਿਹਾ। ਬਿਆਪਤ ਕਰਮ ਕਰੈ ਹਉ ਫਾਸਾ, ਬਿਆਪਤ ਗ੍ਰਿਹਸਤ ਬਿਆਪਤ ਉਦਾਸਾ। ਮਾਇਆ ਦੇ ਪ੍ਰਭਾਵ ਦੇ ਵਿੱਚ ਹੈ ਕਿ ਮੇਰਾ ਪਰਿਵਾਰ ਬਹੁਤ ਵੱਡਾ ਹੈ, ਮੇਰਾ ਪਰਿਵਾਰ ਇੱਦਾਂ ਦਾ ਹੈ, ਮੇਰਾ ਪਰਿਵਾਰ ਇੱਦਾਂ ਦਾ ਹੈ। ਤੇ ਇੱਦਾਂ ਦੇ ਵੀ ਗੁਰੂ ਮਹਾਰਾਜ ਕਹਿੰਦੇ ਜਿਹੜੇ ਕਹਿੰਦੇ ਸਾਡਾ ਪਰਿਵਾਰ ਹੀ ਨਹੀਂ, ਅਸੀਂ ਤਾਂ ਇਹਦੇ ਮੋਹ ਵਿੱਚ ਫਸਦੇ ਹੀ ਨਹੀਂ ਹੈ, ਅਸੀਂ ਪਰਿਵਾਰ ਛੱਡ ਦਿੱਤਾ, ਅਸੀਂ ਉਦਾਸੀ ਬਣ ਗਏ। ਬਿਆਪਤ ਗ੍ਰਿਹਸਤ ਬਿਆਪਤ ਉਦਾਸਾ, ਆਚਾਰ ਵਿਹਾਰ ਬਿਆਪਤ ਇਹ ਜਾਤ। ਮੇਰਾ ਆਚਰਣ ਬਹੁਤ ਉੱਚਾ ਹੈ, ਮੇਰਾ ਵਿਹਾਰ ਬਹੁਤ ਵਧੀਆ ਹੈ, ਮੇਰੀ ਜਾਤ ਬਹੁਤ ਵੱਡੀ ਹੈ। ਇਹ ਵੀ ਮਾਇਆ ਦਾ ਪ੍ਰਭਾਵ ਪਿਆ। ਜਦੋਂ ਮੈਂ ਕਰਦਾ ਨਾ, ਮੈਂ ਕਰ ਰਿਹਾ। ਆਚਾਰ ਵਿਹਾਰ ਬਿਆਪਤ ਇਹ ਜਾਤ। ਪਰ ਗੁਰੂ ਮਹਾਰਾਜ ਕਹਿੰਦੇ ਸਭ ਕਿਛ ਬਿਆਪਤ ਬਿਨ ਹਰ ਰੰਗ ਰਾਤ। ਇਹ ਸਾਰਾ ਕੁਝ ਕਦੋਂ ਵਿਆਪਦਾ ਹੈ, ਕਦੋਂ ਪ੍ਰਭਾਵ ਪਾਉਂਦੀ ਮਾਇਆ? ਕਹਿੰਦੇ ਬਿਨ ਹਰ ਰੰਗ ਰਾਤ, ਜਦੋਂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜ਼ਿੰਦਗੀ ਬਤੀਤ ਕਰਦਾ, ਉਦਣ ਕਹਿੰਦਾ ਮੈਂ ਕੀਤਾ। ਪਰ ਜਦੋਂ ਸਤਿਗੁਰੂ ਨਾਲ ਜੁੜ ਜਾਂਦਾ, ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਲੈਂਦਾ, ਉਹ ਹਰੇਕ ਕਰਮ ਕਰਨ ਤੋਂ ਪਹਿਲਾਂ, ਹਰੇਕ ਗੱਲ ਕਰਨ ਤੋਂ ਪਹਿਲਾਂ ਇਹੀ ਗੱਲ ਕਹੇਗਾ ਕਿ ਮੈਂ ਨਹੀਂ ਕਰ ਰਿਹਾ, ਮੇਰਾ ਸਤਿਗੁਰੂ ਕਰਾ ਰਿਹਾ, ਮੈਂ ਕੁਛ ਵੀ ਨਹੀਂ ਕਰ ਸਕਦਾ। ਪਾਤਸ਼ਾਹ ਜੀ ਨੇ ਆਖਿਆ ਨਾ, ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਕਹਿੰਦੇ ਜਦੋਂ ਕਹਿੰਦੇ ਮੈਂ ਕਰ ਰਿਹਾ, ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਤੇ ਜਦੋਂ ਮੈਂ ਆ ਗਈ ਤੇ ਗੁਰੂ ਮਹਾਰਾਜ ਕਹਿੰਦੇ ਸਭ ਕਿਛ ਬਿਆਪਤ ਬਿਨ ਹਰ ਰੰਗ ਰਾਤ। ਇਸ ਕਰਕੇ ਮਾਇਆ ਵਿਆਪਦੀ ਆ ਕਿ ਮੈਂ ਕਰ ਰਿਹਾ, ਮੈਂ ਕੀਤਾ ਹੈ। ਗੁਰੂ ਮਹਾਰਾਜ ਕਹਿੰਦੇ, ਗੁਰੂ ਅੰਗਦ ਦੇਵ ਜੀ ਦਾ ਸ਼ਲੋਕ ਆ, ਕਹਿੰਦੇ ਦਿੰਦੇ ਥਾਮੋ ਦਿੱਤਾ ਚੰਗਾ, ਮਨਮੁਖ ਐਸਾ ਜਾਣੇ। ਦਿੰਦੇ ਥਾਮੋ ਦਿੱਤਾ ਚੰਗਾ, ਜਿਹੜਾ ਦੇਣ ਵਾਲਾ ਨਾ ਉਹ ਭੁੱਲ ਗਿਆ।
ਦਿੱਤਾ ਚੰਗਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤਾ ਨਾਲ ਪਿਆਰ ਕਰਦਾ, ਮੇਰਾ ਘਰ, ਮੇਰਾ ਪਰਿਵਾਰ, ਮੇਰਾ ਕਾਰੋਬਾਰ, ਮੇਰੀ ਗੱਡੀ। ਦਾਤ ਪਿਆਰੀ ਵਿਸਰਿਆ, ਵੀ ਜਿਹਨੇ ਦਿੱਤਾ। ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਵੀ ਇਦਾਂ ਦੀ ਤੁਸੀਂ ਜ਼ਿੰਦਗੀ ਦੇ ਵਿੱਚ ਆਪਣੀ ਅਵਸਥਾ ਬਣਾਉਣੀ ਹੈ। ਕਹਿੰਦੇ ਵੀ ਕਦੇ ਵੀ ਤੁਸੀਂ ਕੁੱਤੇ ਵਾਲੀ ਬਿਰਤੀ ਨਹੀਂ ਰੱਖਣੀ, ਤੁਸੀਂ ਸ਼ੇਰ ਵਾਲੀ ਬਿਰਤੀ ਰੱਖਣੀ। ਜਿਹੜਾ ਕੁੱਤਾ ਹੁੰਦਾ ਨਾ, ਉਹ ਲਾਲਚ ਵਸ ਦੇ ਵਿੱਚ ਹੁੰਦਾ, ਪਰ ਜਿਹੜਾ ਸ਼ੇਰ ਹੁੰਦਾ ਉਹਨੂੰ ਸੋਟੀ ਮਾਰ ਕੇ ਦਿਖਾਓ, ਉਹ ਫਿਰ ਭੱਜੇਗਾ, ਉਹਨੂੰ ਉਹਦੇ ਮਗਰ ਪਏਗਾ ਜਿਹੜਾ ਸੋਟੀ ਮਾਰ। ਕੁੱਕਰ ਬਿਰਤੀ ਜਿਹੜੀ ਹੁੰਦੀ ਹੈ ਨਾ, ਉਹ ਹਲਕ ਜਾਂਦਾ ਹੈ। ਕਹਿੰਦੇ ਜਿਉਂ ਕੂਕਰ ਹਰਕਾਇਆ ਧਾਵੇ ਦਹਿ ਤਿਸ ਧਾਏ, ਲੋਭੀ ਜੰਤ ਨਾ ਜਾਣੀ ਭਖ ਅਭਖ ਸਭ ਖਾਏ। ਦਸੀ ਪਾਸੀ ਦੌੜਾ ਫਿਰਦੇ। ਇਸ ਕਰਕੇ ਗੁਰੂ ਮਹਾਰਾਜ ਨੇ ਬਾਣੀ ਉਦਾਹਰਨ ਵਿੱਚ ਕੁੱਤੇ ਦੀ ਦਿੱਤੀ। ਕਹਿੰਦੇ ਉਹ ਬਿਰਤੀ ਨਹੀਂ ਧਾਰਨ ਕਰਨੀ। ਮੇਰਾ ਆਚਰਣ, ਮੇਰਾ ਵਿਹਾਰ, ਮੇਰੀ ਜਾਤ ਵੱਡੀ ਹੈ, ਇਹ ਕਿਉਂ ਵਰਤਦਾ? ਸਭ ਕਿਛ ਵਿਆਪਤ ਬਿਨ ਹਰ ਰੰਗ ਰਾਤ, ਸੰਤਨ ਕੇ ਬੰਧਨ ਕਾਟੇ ਹਰ ਰਾਏ। ਜਿਹੜੇ ਪ੍ਰਭੂ ਪਿਆਰਿਆਂ ਦੇ ਬੰਧਨ ਜਿਹੜਾ ਨਾ ਹਰੀ ਰਾਏ ਪਰਮੇਸ਼ਰ ਵਾਹਿਗੁਰੂ ਕੱਟ ਦਿੰਦਾ, ਤਾਂ ਕੋ ਕਹਾਂ ਵਿਆਪੇ ਮਾਏ। ਉਹਨਾਂ ਦੇ ਉੱਪਰ ਫਿਰ ਮਾਇਆ ਜਿਹੜੀ ਹੈ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਬੰਦਾ ਚੱਲਾ ਨਾ ਗੁਰਦੁਆਰੇ, ਕੋਈ ਆ ਗਿਆ, ਚਲੋ ਚਾਹ ਪੀਂਦੇ ਆ, ਚਾਹ ਪਿੱਛੇ ਗੁਰਦੁਆਰਾ ਛੱਡ ਦਿੱਤਾ, ਗੱਲਾਂ ਦੇ ਪਿੱਛੇ ਛੱਡ ਦਿੱਤਾ, ਮਾਇਆ ਵਿਆਪ ਜਾਂਦੀ। ਉਹ ਕਈ ਵੇਲੇ ਪ੍ਰਮਾਤਮਾ ਪ੍ਰੀਖਿਆ, ਬਹੁਤ ਭਾਗਾਂ ਵਾਲੇ ਆਪ ਜੀ ਸਾਧ ਸੰਗਤ ਜੀ। ਪਾਤਸ਼ਾਹ ਜੀ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਨਹੀਂ ਤਾਂ ਫਿਰ ਉਹੀ ਗੱਲ ਜੋ ਮੈਂ ਕੱਲ੍ਹ ਬੇਨਤੀ ਕੀਤੀ ਸੀ, ਪਰੌਂਠੇ ਖਾਣ ਆਉਂਦੇ ਹੈਗੇ, ਚੱਲਾਂਗੇ ਸਮਾਪਤੀ ਦੇ ਟਾਈਮ ਤੇ ਪਹੁੰਚਾਂਗੇ। ਤੇ ਨਹੀਂ ਭਾਈ, ਜਿੱਦਾਂ ਜੀਵਨ ਦੇ ਵਿੱਚ ਜਿਹਨਾਂ ਨੂੰ ਸਾਚੇ ਨਾਮ ਕੀ ਲਾਗੈ ਭੂਖ, ਜਿਹਨਾਂ ਨੂੰ ਸੱਚੇ ਨਾਮ ਦੀ ਭੁੱਖ ਲੱਗਦੀ ਹੈ ਨਾ, ਤੇ ਉਹ ਪਰਮੇਸ਼ਰ ਫਿਰ ਕਿਰਪਾ ਕਰਦਾ ਉਹਨਾਂ ਨੂੰ। ਫਿਰ ਇਹ ਚੀਜ਼ਾਂ ਦੇ ਵਿੱਚ ਨਹੀਂ, ਉਹਨਾਂ ਦੇ ਉੱਪਰ ਮਾਇਆ ਪ੍ਰਭਾਵ ਨਹੀਂ ਪਾ ਸਕਦੀ। ਸੰਤਨ ਕੇ ਬੰਧਨ ਕਾਟੇ ਹਰ ਰਾਏ, ਤਾਂ ਕੋ ਕਹਾਂ ਵਿਆਪੇ ਮਾਏ। ਕਹੋ ਨਾਨਕ ਜਿਨ ਧੂਰ ਸੰਤ ਪਾਈ, ਜਿਨ੍ਹਾਂ ਨੇ ਗੁਰੂ ਦੇ ਪਿਆਰਿਆਂ ਦੀ ਸੰਗਤ ਕੀਤੀ ਹੈ, ਤਾਂ ਕਿ ਨਿਕਟ ਨਾ ਆਵੇ ਮਾਈ। ਇਹ ਜਿਹੜੀ ਮਾਇਆ ਨਾ ਉਹਨਾਂ ਦੇ ਨੇੜੇ ਨਹੀਂ ਆਉਂਦੀ। ਇੱਕ ਹੁੰਦਾ ਨਾ ਜਦੋਂ ਆਪਾਂ ਸੂਰਜ ਵੱਲ ਪਿੱਠ ਕਰ ਲਈਏ ਤਾਂ ਸਾਡਾ ਪਰਛਾਵਾਂ ਅੱਗੇ ਚੱਲਦਾ, ਤੇ ਜਦੋਂ ਸੂਰਜ ਵੱਲ ਮੂੰਹ ਕਰ ਲਈਏ ਪਰਛਾਵਾਂ ਪਿੱਛੇ ਹੁੰਦਾ। ਤੇ ਜਿੱਦਾਂ ਮਾਇਆ ਦੇ ਪਿੱਛੇ ਦੌੜਾਂਗੇ ਤੇ ਰੱਬ ਵੱਲ ਪਿੱਠ ਹੋਏਗੀ, ਗੁਰੂ ਵੱਲ ਅਸੀਂ ਬੇਮੁਖ ਹੋ ਜਾਵਾਂਗੇ। ਜਦੋਂ ਗੁਰੂ ਵੱਲ ਮੁਖ ਕਰਾਂਗੇ ਮਾਇਆ ਤੇ ਪਿੱਛੇ ਪਿੱਛੇ ਆਏਗੀ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਉਹ ਆਪ ਸਾਰੇ ਕੰਮ ਕਰਦਾ, ਕੋਈ ਕੰਮ ਨਹੀਂ ਰੁਕਦਾ। ਉਹ ਮਾਇਆ ਆਪ, ਮਾਇਆ ਦੇ ਪਿੱਛੇ ਜਿਹੜੇ ਦੌੜਦੇ ਆ ਤੇ ਮਾਇਆ ਤਾਂ ਫਿਰ ਨਿਕਲ ਜਾਂਦੀ। ਮਾਇਆ ਤਾਂ ਉਹਦਾ ਹੀ ਪਰਛਾਵਾਂ ਨਾ। ਅਸੀਂ ਪਰਛਾਵੇਂ ਦੇ ਨਾਲ ਸਾਂਝ ਪਾ ਲਈ। ਹੁਣ ਇੱਕ ਬੰਦਾ ਜਾ ਰਿਹਾ, ਧੁੱਪ ਬੜੀ ਹੈ, ਦਰਖਤ ਥੱਲੇ ਬੈਠ ਗਿਆ, ਛਾਂ ਲੈ ਲਈ ਹੈ। ਇਹ ਮਾਇਆ ਜਿਹੜੀ ਮਾਇਆ ਛਾਇਆ ਪਰਮੇਸ਼ਰ ਦੀ। ਤੇ ਪਰ ਇਹ ਵੀ ਹੈ ਨਾ, ਦਰਖਤ ਦੇ ਉੱਪਰ ਫਲ ਵੀ ਲੱਗੇ ਤੇ ਫੁੱਲ ਵੀ ਲੱਗੇ ਆ, ਪੱਤੇ ਵੀ ਲੱਗੇ। ਜੇ ਉਹ ਤੋਂ ਨਿਗਾਹ ਮਾਰੇਗਾ, ਉਧਰ ਜਾਏਗਾ ਤੇ ਫਲ ਵੀ ਮਿਲਣਗੇ, ਫੁੱਲ ਵੀ ਮਿਲਣਗੇ। ਜੇ ਹੁਣ ਛਾਂ ਹੀ ਲੈਣੀ ਆ ਤੇ ਛਾਂ ਤਾਂ ਫਿਰ ਮਾਇਆ ਹੀ ਹੈ। ਤੇ ਉਹਦੇ ਵਿੱਚ ਸੁੱਖ ਕਿਸੇ ਨੇ ਨਹੀਂ ਪ੍ਰਾਪਤ ਕੀਤਾ। ਗੁਰੂ ਮਹਾਰਾਜ ਕਹਿੰਦੇ ਇਹ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਬੜੀ ਮਾਇਆ ਦੀ ਪੂਜਾ ਹੁੰਦੀ ਹੈ। ਜਿੰਨੀ ਮਾਇਆ ਦੀ ਪੂਜਾ ਹੁੰਦੀ ਆ ਤੇ ਉਹ ਅੱਜ ਕੱਲ੍ਹ ਦੁਕਾਨਾਂ ਤੁਸੀਂ ਦੇਖੋ ਨਾ, ਉਹ ਫੋਟੋਆਂ ਲਾਈਆਂ ਹੁੰਦੀਆਂ ਤੇ ਫੋਟੋਆਂ ਵੀ ਕਾਲੀਆਂ ਕਰ ਦਿੰਦੇ ਆ। ਇੱਦਾਂ ਕਰਦੇ ਆ ਵੀ ਜਿਹਦੀ ਫੋਟੋ ਲਾਈ ਉਹਦੀ ਨਾਸਾਂ ਤੱਕ ਖੁਸ਼ਬੂ ਜਾਏ, ਵੀ ਉਹਨੂੰ ਚੰਗੀ ਤਰ੍ਹਾਂ ਖੁਸ਼ ਕਰਨਾ। ਫਿਰ ਉਹ ਗੱਲਾ ਖੋਲ੍ਹ ਖੋਲ੍ਹ ਕੇ ਉਹਦੇ ਵਿੱਚ ਵੀ ਅਗਰਬੱਤੀ ਲਾਓ, ਭਾਵੇਂ ਅੱਗ ਲੱਗ ਜੇ ਪੈਸਿਆਂ ਨੂੰ। ਤੇ ਕਹਿਣ ਦਾ ਭਾਵ ਹੈ ਕਿ ਜਿੱਦਣ ਰੱਬ ਦੇ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਤੇ ਮਾਇਆ, ਦੋ ਸ਼ਬਦ ਹੈ, ਇੱਕ ਮਾਇਆ ਤੇ ਇੱਕ ਮਾਇਆ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਜਿਹੜੀ ਮਾਇਆ, ਮਾਇਆ ਦਾ ਅਰਥ ਹੁੰਦਾ ਕਿਰਪਾ। ਜਦੋਂ ਉਹਦੀ ਕਿਰਪਾ ਹੁੰਦੀ ਥੋੜ੍ਹੇ ਵਿੱਚ ਵੀ ਸਬਰ ਹੁੰਦਾ ਹੈ, ਨਹੀਂ ਤਾਂ ਫਿਰ ਕਰੋੜਪਤੀ ਵੀ ਰੋਂਦੇ ਫਿਰਦੇ ਆ, ਹਾਏ ਮਰ ਗਏ। ਤੇ ਗੁਰੂ ਮਹਾਰਾਜ ਕਹਿੰਦੇ ਨਹੀਂ, ਉਹ ਪਰਮੇਸ਼ਰ ਸੰਤੋਖ ਦਿੰਦਾ ਹੈ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਗੁਰੂ ਮਹਾਰਾਜ ਕਿਰਪਾ ਕਰਨ। ਸਤਿਗੁਰ ਕਹਿੰਦੇ ਮਾਇਆ ਵਿਆਪਤ ਬਹੁ ਪ੍ਰਕਾਰੀ, ਸੰਤ ਜੀਵੇ ਪ੍ਰਭ ਓਟ ਤੁਮਾਰੀ। ਮਾਇਆ ਬਹੁਤ ਤਰੀਕਿਆਂ ਨਾਲ ਵਿਆਪਦੀ ਆ, ਪ੍ਰਭਾਵ ਪਾਉਂਦੀ ਹੈ, ਪਰ ਪ੍ਰਭੂ ਦੇ ਪਿਆਰੇ ਜਿਹੜੇ ਆ ਉਹਦੇ ਆਸਰੇ ਬਚ ਜਾਂਦੇ ਆ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।